Ludhiana West by election the polling ਜਿਹੜੀ ਹੈ ਕੱਲ ਹੋਣ ਜਾ ਰਹੀ ਆ, ਤਾਂ ਉਸ ਨੂੰ ਲੈ ਕੇ ਤਿਆਰੀਆਂ ਵੀ ਜਿਹੜੀਆਂ ਵਾ ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵਕਤ ਅਸੀਂ ਖਾਲਸਾ ਕਾਲਜ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਪੋਲਿੰਗ ਸਟਾਫ ਜਿਹੜਾ ਵਾ ਪਹੁੰਚਿਆ ਹੋਇਆ ਵਾ। ਇੱਥੇ EVM ਮਸ਼ੀਨਾਂ ਜਿਹੜੀਆਂ ਵਾ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਸ ਦੇ ਨਾਲ ਨਾਲ ਕੋਵਿਡ ਦੀਆਂ ਜੋ ਗਾਈਡਲਾਈਨ ਨੇ, ਉਸ ਨੂੰ ਵੀ ਪੂਰਾ ਕੀਤਾ ਜਾ ਰਿਹਾ ਵਾ। ਸੈਨੀਟਾਈਜ਼, ਮਾਸਕ ਜਿਹੜੇ ਨੇ ਉਹ ਵੀ ਨਾਲ ਦੀ ਨਾਲ ਦਿੱਤੇ ਜਾ ਰਹੇ ਨੇ। ਦੱਸ ਦਈਏ ਕਿ ਵੈਸਟ ਹਲਕੇ ਦੇ ਵਿੱਚ 194 ਦੇ ਕਰੀਬ ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੂਮਨ ਜਿਹੜਾ ਵਾ ਪੋਲਿੰਗ ਸਟੇਸ਼ਨ ਹੋਵੇਗਾ, ਇੱਕ ਗ੍ਰੀਨ ਪੋਲਿੰਗ ਸਟੇਸ਼ਨ ਹੋਵੇਗਾ। ਤਾਂ ਉਸ ਤੋਂ ਇਲਾਵਾ ਜਿਹੜੇ ਨੇ ਪੋਲਿੰਗ ਸਟੇਸ਼ਨਾਂ ਦੇ ਉੱਤੇ ਖਾਸ ਇੰਤਜ਼ਾਮ ਵੀ ਜਿਹੜੇ ਨੇ ਇਲੈਕਸ਼ਨ ਕਮਿਸ਼ਨ ਵੱਲੋਂ ਕੀਤੇ ਗਏ ਨੇ। ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ ਕਿ ਗਰਮੀ ਨੂੰ ਦੇਖਦੇ ਹੋਏ ਪੱਖਿਆਂ ਦੇ ਇੰਤਜ਼ਾਮ, ਕੂਲਰ ਦੇ ਇੰਤਜ਼ਾਮ, ਪਾਣੀ ਦੀ ਵਿਵਸਥਾ, ORS ਦੀ ਵਿਵਸਥਾ ਜਿਹੜੀ ਆ ਉੱਥੇ ਕੀਤੀ ਜਾਵੇ। ਨਾਲ ਦੀ ਨਾਲ ਸ਼ੈੱਡ ਅਤੇ ਟੈਂਟ ਦੀ ਵਿਵਸਥਾ ਜਿਹੜੀ ਆ ਉਹ ਕੀਤੀ ਜਾਵੇ। ਤਾਂ ਹਰ ਇੱਕ ਤਰ੍ਹਾਂ ਦਾ ਇੰਤਜ਼ਾਮ ਜਿਹੜਾ ਵਾ ਕੀਤਾ ਜਾ ਰਿਹਾ ਵਾ। ਇੱਧਰ ਤਸਵੀਰਾਂ ਦੇਖ ਸਕਦੇ ਹੋ, ਜੋ ਪੋਲਿੰਗ ਸਟਾਫ ਹੈਗਾ ਵਾ ਉਹਨਾਂ ਨੂੰ EVM ਮਸ਼ੀਨਾਂ ਦਿੱਤੀਆਂ ਜਾ ਰਹੀਆਂ ਨੇ, ਜੋ ਡਾਕੂਮੈਂਟਸ ਹੁੰਦੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਇਹ ਰਵਾਨਗੀ ਜਿਹੜੀ ਆ ਕੁਛ ਹੀ ਦੇਰ ਬਾਅਦ ਇੱਥੋਂ ਟੀਮਾਂ ਹੋ ਜਾਣਗੀਆਂ, ਤਾਂ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਆਪਣੇ ਬੂਥਾਂ ਤੇ ਅੱਜ ਪਹੁੰਚ ਜਾਣਗੀਆਂ। ਕੱਲ ਸਵੇਰੇ ਜਿਹੜੀ ਆ 7 ਵਜੇ ਦੇ ਕਰੀਬ ਪੋਲਿੰਗ ਜਿਹੜੀ ਆ ਸਟਾਰਟ ਹੋ ਜਾਵੇਗੀ। ਉਸ ਤੋਂ ਬਾਅਦ ਇਹ ਸ਼ਾਮ 6 ਵਜੇ ਤੱਕ ਜਿਹੜੀ ਆ ਪੋਲਿੰਗ ਚੱਲੇਗੀ। ਤਾਂ ਗਰਮੀ ਨੂੰ ਦੇਖਦੇ ਹੋਏ ਖਾਸ ਇੰਤਜ਼ਾਮ ਵੀ ਕੀਤੇ ਗਏ ਨੇ, ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ ਔਰ ਨਾਲ ਦੀ ਨਾਲ ਇਹ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਜਿਹੜੀ ਆ ਵੋਟ ਜਿਹੜੀ ਆ ਤੁਸੀਂ ਜ਼ਰੂਰ ਪਾਇਓ। ਤਾਂ ਇਸ ਨੂੰ ਦੇਖਦੇ ਹੋਏ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰਾ ਸਟਾਫ ਜਿਹੜਾ ਵਾ ਇਸ ਵਕਤ ਇੱਥੇ ਪਹੁੰਚਿਆ ਹੈ ਵਾ। ਉਹਨਾਂ ਨੂੰ EVM ਮਸ਼ੀਨਾਂ, ਉਸ ਤੋਂ ਇਲਾਵਾ ਜੋ ਕੋਵਿਡ ਦੀਆਂ ਗਾਈਡਲਾਈਨ ਨੇ ਉਹ ਵੀ ਜਿਹੜੀਆਂ ਵਾ ਦਿੱਤੀਆਂ ਜਾ ਰਹੀਆਂ ਨੇ, ਚਾਹੇ ਉਹ ਮਾਸਕ ਦੀ ਗੱਲ ਕੀਤੀ ਜਾਵੇ, ਚਾਹੇ ਉਹ ਸੈਨੀਟਾਈਜ਼ ਦੀ ਗੱਲ ਕੀਤੀ ਜਾਵੇ। ਤਾਂ ਇਹ ludhiana ਤੋਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਕੱਲ ਪੋਲਿੰਗ ਹੋਣ ਜਾ ਰਹੀ ਹੈ, ਤਾਂ ਵੱਖ-ਵੱਖ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਪੁਲਿਸ ਦੀਆਂ ਟੀਮਾਂ ਜਿਹੜੀਆਂ ਇੱਥੇ ਪਹੁੰਚੇ ਨੇ, 1000 ਦੇ ਕਰੀਬ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਤੈਨਾਤ ਕੀਤੇ ਜਾਣਗੇ। ਇਸ ਤੋਂ ਇਲਾਵਾ ਸੈਂਟਰ ਫੋਰਸ ਜਿਹੜੀਆਂ ਨੇ ਉਹ ਵੀ ਤੈਨਾਤ ਕੀਤੀਆਂ ਜਾਣਗੀਆਂ। ਹਰ ਬੂਥ ਤੇ ਜਿਹੜੀ ਹੈ ਕੈਮਰੇ ਲਗਾਏ ਗਏ ਨੇ, CCTV ਕੈਮਰੇ ਜਿਹੜੇ ਨੇ ਲਗਾਏ ਗਏ ਨੇ, ਉਸ ਦੇ ਰਾਹੀਂ ਵੀ ਇਹ ਨਿਗਰਾਨੀ ਜਿਹੜੀ ਹੈ ਕੀਤੀ ਜਾਵੇਗੀ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਇਹ ਜੋ ਸਟਾਫ ਆ, ਪੋਲਿੰਗ ਸਟਾਫ ਆ, ਉਹਨਾਂ ਨੂੰ EVM ਮਸ਼ੀਨਾਂ ਜਿਹੜੀਆਂ ਵਾ ਹੈਂਡਓਵਰ ਕੀਤੀਆਂ ਜਾ ਰਹੀਆਂ ਨੇ।
ਤਾਂ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕਰ ਲਿੱਤੀ ਗਈ ਹੈ। ਕੱਲ ਸਵੇਰੇ 6 7 ਵਜੇ ਜਿਹੜੀ ਆ ਪੋਲਿੰਗ ਸ਼ੁਰੂ ਹੋ ਜਾਵੇਗੀ। ਜਿਵੇਂ ਕਿ ਦੱਸ ਰਹੇ ਹਾਂ ਕਿ ਇੱਕ ਗ੍ਰੀਨ ਪੋਲਿੰਗ ਸਟੇਸ਼ਨ ਬਣਾਇਆ ਗਿਆ ਵਾ, ਇਸ ਤੋਂ ਇਲਾਵਾ ਇੱਕ ਵੂਮਨ ਜਿਹੜਾ ਵਾ ਪੋਲਿੰਗ ਸਟੇਸ਼ਨ ਬਣਾਇਆ ਗਿਆ ਵਾ। ਤਾਂ ਖਾਸ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਸੁਰੱਖਿਆ ਨੂੰ ਲੈ ਕੇ ਵੀ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਇਸ ਹਲਕੇ ਦੇ ਜੋ ਵੋਟਰ ਨੇ 1,75,000 ਦੇ ਕਰੀਬ ਜਿਹੜੇ ਨੇ ਇਸ ਹਲਕੇ ਦੇ ਵੋਟਰ ਨੇ, ਤਾਂ ਕੱਲ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਇੱਧਰ ਤਸਵੀਰਾਂ ਤੁਸੀਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਸ ਵਕਤ, ਤਾਂ ਇਹ ਜੋ ਪੋਲਿੰਗ ਸਟਾਫ ਆ ਉਹਨਾਂ ਨੂੰ ਇਹ ਮਸ਼ੀਨਰੀ ਜਿਹੜੀ ਆ ਦਿੱਤੀ ਜਾ ਰਹੀ ਆ। ਜਿਹੜੀ ਬੱਸਾਂ ਦੇ ਵਿੱਚ ਇਹ ਮਸ਼ੀਨਾਂ ਜਿਹੜੀਆਂ ਲੈ ਕੇ ਜਾਣਗੇ, ਉਹਨਾਂ ਦੇ ਉੱਤੇ ਵੀ, ਉਹਨਾਂ ਦੇ ਵਿੱਚ ਵੀ GPS system ਜਿਹੜਾ ਵਾ ਉਹ ਲਗਾਇਆ ਗਿਆ, ਤਾਂ ਕਿ ਹਰ ਮੂਵਮੈਂਟ ਜਿਹੜੀ ਆ, ਜਿਹੜੀ ਮਸ਼ੀਨਰੀ ਦੀ ਹਰ ਮੂਵਮੈਂਟ ਜਿਹੜੀ ਆ ਉਹ ਟਰੈਕ ਹੋ ਸਕੇ ਕਿ ਮਸ਼ੀਨਰੀ ਕਿੱਥੇ ਹੈਗੀ ਆ, ਕਿਹੜੀ ਥਾਂ ਤੇ ਇਹ ਬੱਸ ਰੁਕੀ ਆ। ਤਾਂ ਉਹਨਾਂ ਦੇ ਉੱਤੇ ਵੀ GPS system ਜਿਹੜੇ ਨੇ ਲਗਾਏ ਗਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਜੋ ਸੈਂਟਰ ਫੋਰਸਿਸ ਨੇ, ਵੱਖ-ਵੱਖ BSF ਦੇ ਜਵਾਨ ਜਿਹੜੇ ਨੇ, ਪੰਜਾਬ ਪੁਲਿਸ ਦੇ ਜਵਾਨ ਜਿਹੜੇ ਨੇ, ਉਹਨਾਂ ਨੂੰ ਡਿਊਟੀਆਂ ਜਿਹੜੀਆਂ ਵਾ ਦਿੱਤੀਆਂ ਜਾ ਰਹੀਆਂ ਨੇ। ਤਾਂ ਕੱਲ VOTING ਹੋਣ ਜਾ ਰਹੀ ਆ। 1,75,000 ਦੇ ਕਰੀਬ ਜਿਹੜੇ ਨੇ ਵੋਟਰ ਨੇ ਕੱਲ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਤਾਂ ਪੋਲਿੰਗ ਸਟਾਫ ਦੀ ਰਵਾਨਗੀ ਜਿਹੜੀ ਇੱਥੋਂ ਕੀਤੀ ਜਾ ਰਹੀ ਆ। ਤਾਂ ਦੱਸ ਦਿੰਦੇ ਹਾਂ ਕਿ ਕੱਲ ਪੋਲਿੰਗ ਹੋਣ ਜਾ ਰਹੀ ਆ। ਲੁਧਿਆਣਾ ਵੈਸਟ ਦੇ ਉਪ ਚੁਣਾਵ ਹੋ ਰਹੇ ਨੇ। ਵੱਖ-ਵੱਖ ਪਾਰਟੀਆਂ ਵੱਲੋਂ ਚੁਣਾਵ ਪ੍ਰਚਾਰ ਕੀਤਾ ਗਿਆ ਸੀਗਾ, ਤਾਂ ਚੁਣਾਵ ਪ੍ਰਚਾਰ ਹੁਣ ਥੰਮ ਚੁੱਕਾ ਵਾ। ਇੱਥੇ ਵੀ ਦੱਸ ਦਿੰਦੇ ਕੱਲ ਡਰਾਈ ਡੇ ਘੋਸ਼ਿਤ ਕੀਤਾ ਗਿਆ ਵਾ। ਕੱਲ ਉਸ ਹਲਕੇ ਦੇ ਵਿੱਚ ਛੁੱਟੀ ਵੀ ਐਲਾਨੀ ਗਈ ਆ। ਦੁਕਾਨਾਂ ਜਿਹੜੀਆਂ ਬੰਦ ਰਹਿਣਗੀਆਂ, ਮੋਲ ਬੰਦ ਰਹਿਣਗੇ। ਜਿਹੜੇ ਵੋਟਰ ਨੇ ਉਹ ਆਪਣੀਆਂ ਦੁਕਾਨਾਂ ਬੰਦ ਰੱਖਣਗੇ, ਤਾਂ ਵੋਟ ਦਾ ਇਸਤੇਮਾਲ ਕਰਨਗੇ। ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਪੂਰਾ ਵੈਸਟ ਹਲਕਾ ਜਿਹੜਾ ਵਾ ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ ਵਾ। ਠੇਕੇ ਜਿਹੜੇ ਨੇ ਸ਼ਰਾਬ ਦੇ ਪੂਰੀ ਤਰ੍ਹਾਂ ਬੰਦ ਰਹਿਣਗੇ। ਵੈਸਟ ਹਲਕੇ ਦੇ ਆਸ-ਪਾਸ 3 ਕਿਲੋਮੀਟਰ ਦਾ ਦਾਇਰਾ ਜਿਹੜਾ ਵਾ ਉਹ ਵੀ ਨਾਲ ਚੁਣਿਆ ਗਿਆ ਵਾ। ਉਸ ਦਾਇਰੇ ਦੇ ਵਿੱਚ ਵੀ ਇਹ ਸ਼ਰਾਬ ਦੇ ਠੇਕੇ ਜਿਹੜੇ ਨੇ ਬੰਦ ਰੱਖੇ ਜਾਣਗੇ। ਕੱਲ ਜਦੋਂ ਚੁਣਾਵ ਪ੍ਰਚਾਰ ਬੰਦ ਹੋਇਆ ਸੀ, ਉਸ ਵਕਤ ਵੀ ਇਹ ਆਰਡਰ ਜਾਰੀ ਕੀਤੇ ਗਏ ਸੀ, ਜਿੰਨੇ ਵੀ ਹੋਟਲ ਨੇ, ਜਿਹੜੇ ਬਾਹਰਲੇ ਲੋਕ ਇਹਨਾਂ ਹੋਟਲਾਂ ਦੇ ਵਿੱਚ, ਪੀਜੀ ਦੇ ਵਿੱਚ, ਸਰਾਵਾਂ ਦੇ ਵਿੱਚ ਰੁਕੇ ਨੇ, ਉਹ ਬਾਹਰ ਚਲੇ ਜਾਣ। ਤਾਂ ਕੱਲ ਹੋਟਲਾਂ ਦੀ ਚੈਕਿੰਗ ਵੀ ਹੋਈ ਆ। ਅੱਜ ਵੀ ਲਗਾਤਾਰ ਹੋਟਲਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਪ੍ਰਸ਼ਾਸਨ ਵੱਲੋਂ, ਚੋਣ ਕਮਿਸ਼ਨ ਵੱਲੋਂ ਪੂਰੇ ਏਰੀਆ ਨੂੰ ਜਿਹੜਾ ਵਾ ਸੀਲ ਕਰ ਦਿੱਤਾ ਗਿਆ ਵਾ। ਤਾਂ ਹੁਣ ਇਹ ਪੋਲਿੰਗ ਸਟਾਫ ਜਿਹੜਾ ਵਾ ਰਵਾਨਗੀ ਕਰ ਰਿਹਾ ਵਾ, ਤਾਂ ਇਹ ਮਸ਼ੀਨਾਂ ਜਿਹੜੀਆਂ ਵਾ ਵੱਖ-ਵੱਖ ਬੂਥਾਂ ਤੇ ਪਹੁੰਚ ਜਾਣਗੀਆਂ। ਕੱਲ 7 ਵਜੇ ਜਿਹੜੀ ਆ ਪੋਲਿੰਗ, ਜਿਹੜੀ VOTING ਆ, ਉਹ ਸ਼ੁਰੂ ਹੋ ਜਾਵੇਗੀ। ਤਾਂ 23 ਤਰੀਕ ਨੂੰ ਨਤੀਜੇ ਆਣੇ ਨੇ, ਕਿਸ ਦੇ ਸਿਰ ਤੇ ਤਾਜ ਸਜੇਗਾ ਲੁਧਿਆਣਾ ਵੈਸਟ ਦਾ, ਇਹ ਜਿਹੜਾ ਵਾ ਵੋਟਰਾਂ ਨੇ ਕੱਲ ਤੈਅ ਕਰ ਦੇਣਾ ਵਾ। ਕੱਲ ਵੋਟਾਂ ਨੇ, ਜਿਹੜੇ ਵੋਟਰ ਨੇ ਉਹਨਾਂ ਨੇ ਮਸ਼ੀਨਾਂ ਤੇ ਜਾ ਕੇ ਬਟਨ ਦਬਾਣੇ ਆ, ਤਾਂ ਵੋਟ ਆਪਣਾ ਕੈਂਡੀਡੇਟ ਜਿਹੜਾ ਵਾ ਇਸ ਹਲਕੇ ਦਾ ਚੁਣਨਾ ਵਾ। ਤਾਂ ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਆਪਣੀ ਵੋਟ ਦਾ ਇਸਤੇਮਾਲ ਜਿਹੜੇ ਨੇ ਵੋਟਰ ਜ਼ਰੂਰ ਕਰਨ।
ਮਸ਼ੀਨਾਂ ਨਹੀਂ ਵੰਡੀਆਂ ਜਾ ਰਹੀਆਂ ਨੇ।
ਦੇਖੋ, ਸਾਰੀ ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੈ। ਸਾਰੀ ਸਿਕਿਉਰਿਟੀ ਫੋਰਸਿਸ, ਸਾਰੀ ਪੋਲਿੰਗ ਪਾਰਟੀਆਂ ਹੁਣ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਬੈਠੀਆਂ ਨੇ। ਐਵਰੀ ਪੋਲਿੰਗ ਪਾਰਟੀ ਹੁਣ ਪੋਲਿੰਗ ਪਾਰਟੀ ਬਣ ਕੇ ਆਪਣੀ ਮਸ਼ੀਨਾਂ ਲੈਣਗੀਆਂ।
Polling station 27, party
ਮਸ਼ੀਨਾਂ ਲੈਣ ਤੋਂ ਬਾਅਦ ਬੱਸਾਂ ਦੇ ਵਿੱਚ ਬੈਠ ਕੇ ਆਪਣੇ ਆਪਣੇ ਪੋਲਿੰਗ ਸਟੇਸ਼ਨਾਂ 'ਤੇ ਚਲੀ ਜਾਣਗੀਆਂ। ਉੱਥੇ ਕੱਲ੍ਹ ਸਵੇਰੇ ਤੋਂ ਪੋਲਿੰਗ ਜਿਹੜੀ ਹੈ ਸਟਾਰਟ ਹੈ।
ਸਰ, ਕਿਸ ਤਰ੍ਹਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ? ਕੀ ਜਿਹੜੀ ਇੰਸਟਰਕਸ਼ਨ ਹੈ, ਕਹਿੰਦੇ ਕੋਈ ਮਾਮਲੇ ਵੀ ਦਰਜ ਕੀਤੇ ਗਏ ਨੇ ਜਿਨ੍ਹਾਂ ਵੱਲੋਂ ਜਿਹੜੀਆਂ ਨਿਯਮਾਂ ਦੀ ਉਲੰਘਣਾ ਕੀਤੀ ਗਈ?
ਨਹੀਂ, ਮਾਮਲੇ ਜਿਹੜਾ ਤੋਂ ਕੋਈ ਵੀ ਡਿਊਟੀ ਦੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਡਿਊਟੀ ਦੇ ਪ੍ਰਤੀ ਜੇ ਕੋਈ ਵੀ ਕਿਸੇ ਦੇ ਵੱਲੋਂ ਵੀ ਕੋਈ ਕੁਤਾਹੀ ਵਰਤੀ ਜਾਂਦੀ ਹੈ ਤਾਂ ਉਸ ਦੇ ਖਿਲਾਫ ਇਸ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਵੀ ਹੈਗਾ ਕਿ ਜਿਹੜੀ ਮਸ਼ੀਨਾਂ ਹੈਗੀਆਂ ਉਹ ਬੜਾ ਇੱਕ ਕਰੂਸ਼ਲ ਅਹਿਮ ਹਿੱਸਾ ਹੁੰਦੀ ਹੈ ਤੇ ਮਸ਼ੀਨਾਂ ਨੂੰ ਸਿਰਫ ਤੇ ਸਿਰਫ ਜਿਹੜੀ ਸਰਕਾਰ ਦੀ ਔਰ ਸਰਕਾਰੀ GPS fitted vehicles ਹੈ, ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੂੰ ਲੈ ਕੇ ਜਾ ਸਕਦਾ। ਇਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਤਾਂ ਜੋ ਕਿਸੇ ਵੀ ਪ੍ਰਤੀ ਕਿਸੇ ਦੀ ਵੀ ਕੋਈ ਵੀ ਕੁਤਾਹੀ ਨਾ ਵਰਤੀ ਜਾਵੇ।
polling station 28, party 47।
Sir, ਕਿੰਨੇ ਵਜੇ ਜਿਹੜੀ ਹੈ ਕੱਲ੍ਹ ਨੂੰ VOTING ਪ੍ਰਕਿਰਿਆ ਜਿਹੜੀ ਹੋਣੀ?
VOTING ਜਿਹੜੀ ਹੈਗੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ VOTING ਜਿਹੜੀ ਹੈ ਪ੍ਰਕਿਰਿਆ ਚੱਲੂਗੀ।
ਹੋ ਰਹੀ ਹੈ ਜੀ।
ਸਰ, ਕੀ ਸੰਦੇਸ਼ ਜਿਹੜਾ ਵਾ ਆਮ ਲੋਕਾਂ ਨੂੰ ਜਾਂ ਵੋਟਰਾਂ ਨੂੰ?
ਮੇਰੀ ਆਮ ਵੋਟਰਾਂ ਨੂੰ ਇਹੀ ਸੰਦੇਸ਼ ਹੈ, ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਡੈਮੋਕ੍ਰੇਸੀ ਦੇ ਵਿੱਚ ਆਪਣਾ ਹਿੱਸਾ ਪਾਓ।
ਪੋਲਿੰਗ ਸਟੇਸ਼ਨ 29, ਪਾਰਟੀ 73।
ਸਰ, ਉੱਥੇ ਕਹਿੰਦੇ ਸ਼ਮਿਆਨਿਆਂ ਦਾ ਇੰਤਜ਼ਾਮ ਕੀਤਾ ਗਿਆ ਵਾ, ਚਾਨਣੀਆਂ ਦਾ ਜਾਂ ਵਾਟਰ।
ਹਾਂਜੀ, ਜਿਹੜਾ ਗਰਮੀ ਦਾ ਸੀਜ਼ਨ ਹੈ, ਤੁਹਾਨੂੰ ਪਤਾ ਹੀ ਹੈ, ਗਰਮੀ ਕਰਕੇ ਅਸੀਂ ਉੱਥੇ ਸ਼ਾਮੀਆਨੇ ਦਾ, ਪਾਣੀ ਦਾ, ਠੰਡੇ ਪਾਣੀ ਦਾ, ਛਬੀਲ ਦਾ, ਬੈਠਣ ਦਾ, ਹੋਰ ਵੀ ਵੱਖ-ਵੱਖ ਤਰੀਕੇ ਦੇ ਇੰਤਜ਼ਾਮ, ਪੰਖੇ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਕਿਸੇ ਵੀ ਵੋਟਰ ਨੂੰ ਕੋਈ ਵੀ ਦਿੱਕਤ ਨਾ ਆਵੇ।
ਪੋਲਿੰਗ ਸਟੇਸ਼ਨ 30, ਪਾਰਟੀ 164। 21 ਨੰਬਰ ਪੋਲਿੰਗ ਸਟੇਸ਼ਨ ਚਲੇ ਗਏ ਜੀ।
ਕਿੰਨੀਆਂ ਪਾਰਟੀਆਂ ਤੈਨਾਤ ਕੀਤੀਆਂ ਗਈਆਂ ਨੇ? ਕੀ ਕੋਈ ਵਾਧੂ ਫੋਰਸਸ ਵੀ ਜਿਹੜੀਆਂ?
ਹਾਂਜੀ, ਸੈਂਟਰਲ ਫੋਰਸਿਸ ਵੀ ਤੈਨਾਤ ਕੀਤੀਆਂ ਗਈਆਂ ਨੇ, ਪੰਜਾਬ ਪੁਲਿਸ ਵੀ ਤੈਨਾਤ ਕੀਤੀ ਗਈ ਹੈ।
24 ਨੰਬਰ,
ਪੋਲਿੰਗ ਪਾਰਟੀਆਂ ਜਿਹੜੀ ਹੈਗੀਆਂ ਉਹ ਵੀ ਤੈਨਾਤ, ਆਪਣਾ ਚਾਰ ਚਾਰ ਬੰਦੇ ਦੀ ਇੱਕ ਪੋਲਿੰਗ ਪਾਰਟੀ ਹੁੰਦੀ ਹੈ, ਉਹ ਵੀ 194 ਪੋਲਿੰਗ ਪਾਰਟੀਆਂ ਅੱਜ ਚਲੀ ਜਾਣਗੀਆਂ।
26 ਨੰਬਰ ਪੋਲਿੰਗ ਸਟੇਸ਼ਨ 26।